ਹਾਂਜੀ, ਵੋਟ ਪਾ ਕੇ ਆਏ ਹੋ ਆਂਟੀ ਜੀ?
ਹਾਂਜੀ, ਹਾਂਜੀ।
ਕਿ ਕਿੰਨੇ ਨੰਬਰ ਵਾਰਡ ਤੋਂ ਵੋਟ ਪਾਇਆ ਤੁਸੀਂ? ਕਿਹਨੂੰ ਐਤਕੀ ਜਿਤਾਉਣ ਦੀ ਕੋਸ਼ਿਸ਼ ਹੈ? 5 ਨੰਬਰ ਵਾਰਡ, ਪੰਜੇ ਨੂੰ ਜਿਤਾਉਣਾ ਐਤਕੀ?
ਹਾਂਜੀ।
ਪਿਛਲੀ ਸਰਕਾਰਾਂ ਨੇ ਕੰਮ ਨਹੀਂ ਕੀਤੇ?
ਉੱਪਰ ਵਾਲਾ ਜਿਤਾਊਗਾ।
ਅੱਛਾ ਜੀ।
ਆਪਾਂ ਕੌਣ ਹੁੰਦੇ ਆ, ਠੀਕ ਹੈ ਨਾ?
ਹਾਂਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਅਰਵਿੰਦਰ ਸਿੰਘ ਜੀ ਧੰਜਲ।
ਹਾਂਜੀ, ਅੱਜ ਕੀ ਮਤਲਬ ਸਵੇਰੇ ਸਵੇਰੇ ਤੁਸੀਂ ਆਏ ਹੋ, ਇੰਨੀ ਠੰਡ 'ਚ ਆਏ ਹੋ ਵੋਟ ਪਾਉਣ, ਕੀ ਸੋਚ ਸਮਝ ਕੇ ਪਹਿਲਾਂ ਵਾਂਗੂ ਮਤਲਬ ਵੋਟ ਪਾਣੀ, ਕਿੱਦਾਂ ਐਤਕੀ ਕੁਝ ਡਿਫਰੈਂਟ ਮਤਲਬ ਵੋਟ ਸੋਚ ਕੇ ਆਏ ਹੋ?
ਅਸੀਂ ਡਿਫਰੈਂਟ ਪਿਛਲੇ ਕਈ ਸਾਲਾਂ ਤੋਂ ਦੇਖਦੇ ਰਹੇ ਹਾਂ ਵੀ ਜਿਹੜਾ ਵਿਕਾਸ ਵਾਰਡ ਦੇ ਵਿੱਚ ਅੱਜ ਤੋਂ 5 ਸਾਲ ਪਹਿਲਾਂ ਹੋਇਆ ਸੀਗਾ, ਅਸੀਂ ਉਹ ਚਾਹੁੰਦੇ ਹਾਂ ਵੀ ਆਉਣ ਵਾਲੇ ਟਾਈਮ ਦੇ ਵਿੱਚ ਜੋ 5 ਸਾਲ ਪਹਿਲਾਂ ਹੋਇਆ ਸੀ, ਉਹੀ ਅਸੀਂ ਹੁਣ ਚਾਹੁੰਦੇ ਹਾਂ ਵੀ ਦੁਬਾਰਾ ਹੋਵੇ ਵਿਕਾਸ। ਤੇ ਅਸੀਂ ਸਰਕਾਰ ਨੂੰ ਵੀ, ਚੋਣ ਕਮਿਸ਼ਨ ਨੂੰ ਅਪੀਲ ਕਰਦੇ ਹਾਂ ਵੀ VOTING time ਬਹੁਤ ਜਲਦੀ ਰੱਖਿਆ, ਸਰਦੀਆਂ ਦੇ ਵਿੱਚ ਘੱਟੋ ਘੱਟ 8 ਵਜੇ ਦਾ ਟਾਈਮ ਹੋਣਾ ਚਾਹੀਦਾ। ਠੀਕ ਆ ਵੀ ਕਾਊਂਟਿੰਗ ਦਾ ਡੇਟ ਵੀ ਅੱਜ ਹੀ ਆ, ਉਹਦਾ ਟਾਈਮ ਵੀ ਸ਼ਾਮ ਨੂੰ ਅੱਜ ਹੀ ਆ, ਪਰ ਅਸੀਂ ਕਹਿੰਦੇ ਵੀ ਸ਼ਾਮ ਨੂੰ 8 ਤੋਂ 5 VOTING ਜਿਹੜੀ ਹੋਣੀ ਚਾਹੀਦੀ ਸੀ। ਠੰਡ ਦੇ ਵਿੱਚ ਲੋਕਾਂ ਨੂੰ ਆਉਣਾ ਵੀ ਔਖਾ ਬਹੁਤ ਹੈਗਾ ਤੇ ਅਸੀਂ ਜੀ, ਵੋਟ ਅਸੀਂ ਪਾਏ ਆ।
ਵੋਟ ਤੁਸੀਂ ਪਾਤੀ ਹੋਈ ਹੈ? ਹਾਂ, ਐਤਕੀ ਮਤਲਬ ਤੁਸੀਂ ਜਿਤਾ ਦੇਣਾ ਵਾ ਹੈ, ਸੋਚ ਸਮਝ ਕੇ ਵੋਟ ਪਾਈ ਹੈ ਐਤਕੀ?
ਜੀ, ਬਿਲਕੁਲ, ਵਿਕਾਸ ਲਈ ਵੋਟ ਪਾਈ ਆ ਅਸੀਂ।
ਤੁਸੀਂ ਪਾਤੀ ਜੀ ਵੋਟ?
ਹਾਂਜੀ, ਵੋਟ ਪਾਤੀ ਜੀ। ਵੋਟ ਪਾ ਕੇ ਆਏ।
ਐਤਕੀ ਸੋਚ ਸਮਝ ਕੇ ਪਾਈ ਹੈ ਜੀ ਵੋਟ ਫਿਰ?
ਬਿਲਕੁਲ ਜੀ, ਬਿਲਕੁਲ ਸੋਚ ਸਮਝ ਕੇ ਪਾਈ ਆ। ਕੰਮ ਕਰਾਉਣੇ ਆ ਜਿਹੜੇ ਬੰਦੇ ਕੋਲੋਂ, ਉਹਨੂੰ ਹੀ ਵੋਟਾਂ ਪਾਈਆਂ।
ਬਿਲਕੁਲ। ਤੁਸੀਂ ਸਰ?
ਅਸੀਂ ਵੀ ਉਸ ਬੰਦੇ ਨੂੰ ਹੀ ਵੋਟਾਂ ਪਾਉਣੀਆਂ ਜਿਹਦੇ ਕੋਲੋਂ ਕੰਮ ਲੈਣੇ ਨੇ।
ਮੈਂ ਧਰਮਪਾਲ, ਵੋਟ ਪਾ ਕੇ ਨਿਕਲਿਆ ਜੀ, ਪਹਿਲੀ ਵੋਟ ਪਾਈ ਹੈ ਜੀ। ਹਾਂਜੀ, ਆਪਣੇ ਕੈਂਡੀਡੇਟ ਨੂੰ ਜਿਤਾਉਣਾ।
ਕੈਂਡੀਡੇਟ ਨੂੰ ਜਰਾ ਕਿੱਥੋਂ ਜਿਤਾਉਣਾ ਜੀ?
ਆ 31 ਨੰਬਰ ਵਾਰਡ ਚੋਂ।
ਜੀ?
31 number ward.
31 number ward.
ਹਾਂਜੀ।
ਪਹਿਲੀ ਵੋਟ ਪਾਈ ਹੈ ਤੁਸੀਂ?
ਪਹਿਲੀ ਵੋਟ ਪਾਈ ਹੈ ਜੀ।
ਸੋਚ ਸਮਝ ਕੇ ਪਾਈ ਹੈ ਐਤਕੀ, ਕਿੱਦਾਂ?
ਨਾ, ਸੋਚ ਸਮਝ ਕੇ ਪਾਈ ਹੈ ਜੀ, ਬਿਨਾਂ ਡਰ ਭੈ ਤੋਂ ਪਾਈ ਆ।
ਅੱਛਾ, ਜਿਵੇਂ ਪਹਿਲਾਂ ਨਹੀਂ ਕੰਮ ਹੁੰਦੇ ਸੀ, ਹੁਣ ਮਤਲਬ ਸੋਚਿਆ ਕਿ ਹਾਂ ਵੀ ਐਤਕੀ ਜਿਹਨੂੰ ਪਾ ਰਹੇ ਆ ਉਹਨੂੰ ਕੰਮ ਹੋਊ?
ਕੰਮ ਹੋਣਗੇ ਜੀ, ਕੰਮ ਹੋਣਗੇ ਜੀ ਐਤਕੀ, ਹਾਂਜੀ।